ਲਗਾਤਾਰ ਵੀਡੀਓ ਪਾ ਪਾ ਥੱਕ ਚੁੱਕੇ ਹੋ, ਵਿਊ ਨਹੀਂ ਆ ਰਹੇ। ਜੇਕਰ ਵਿਊ ਆਉਣਗੇ ਤਾਂ ਪੈਸੇ ਮਿਲਣਗੇ। ਤਾਂ ਹੁਣ ਚੈੱਕ ਕੀ ਕਰਨਾਗਾ? ਤਾਂ ਸਾਰੇ ਲੋਕ ਇੱਕ ਗਲਤੀ ਬਹੁਤ ਵੱਡੀ ਕਰ ਰਹੇ ਆ, ਇਹਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਆ। ਆਏ ਪੰਦਰਾਂ ਦਿਨਾਂ ਬਾਅਦ ਇਹ ਚੀਜ਼ ਚੈੱਕ ਕਰਨੀ ਜ਼ਰੂਰੀ ਆ। ਜੇਕਰ ਤੁਸੀਂ ਵੀਡੀਓ ਹਰ ਰੋਜ਼ ਪਾ ਰਹੇ ਹੋ, ਪਹਿਲਾਂ ਇਹ ਚੀਜ਼ ਨੂੰ ਨਹੀਂ ਚੈੱਕ ਕੀਤਾ ਤਾਂ ਤੁਹਾਡਾ ਨੁਕਸਾਨ ਹੋ ਰਿਹਾ ਹੈਗਾ। ਨੁਕਸਾਨ ਕਿਵੇਂ ਹੋ ਰਿਹਾ, ਉਹ ਵੀ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਦੱਸੂਗਾ। ਕਿਹੜੀ ਚੀਜ਼ ਚੈੱਕ ਕਰਨੀ ਆ, ਕਿਵੇਂ ਇਹਦਾ ਹੱਲ ਹੋਊਗਾ, ਕਿਵੇਂ ਆਪਾਂ ਨੂੰ ਵਿਊ ਆਉਣਗੇ, ਤਾਂ ਕੱਲੀ ਕੱਲੀ ਗੱਲ ਇਸ ਵੀਡੀਓ ਦੇ ਵਿੱਚ ਕਲੀਅਰ ਹੋਊਗੀ। ਤਾਂ ਵੀਡੀਓ ਪੂਰੀ ਵੇਖ ਲਿਓ ਤੇ ਨਾਲੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਲਿਓ। ਜੇਕਰ ਤੁਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਵਿਊ ਚਾਹੀਦੇ ਆ। ਵਿਊ ਤਾਂ ਆਉਣਗੇ ਜੇਕਰ ਤੁਹਾਡਾ ਅਕਾਊਂਟ ਸਹੀ ਆ, ਸੈਟਿੰਗ ਪ੍ਰੋਪਰ ਹੋਈ ਹੋਈ ਆ ਜਾਂ ਫਿਰ ਕੋਈ ਰਿਸਟ੍ਰਿਕਸ਼ਨ ਨਹੀਂ ਲੱਗੀ ਹੋਈ ਆ। ਤਾਂ ਗਲਤੀ ਕੀ ਹੁੰਦੀ ਆ ਕਿ ਆਪਾਂ ਵੀਡੀਓਜ਼ ਤਾਂ ਪਾ ਰਹੇ ਆ, ਰੈਗੂਲਰ ਜਿਹੜੀ ਆ ਅਪਡੇਟ ਦੇ ਰਹੇ ਹੁੰਦੇ ਆ, ਆਪਾਂ ਨੂੰ ਵਿਊ ਨਹੀਂ ਆ ਰਹੇ। ਆਪਾਂ ਸੋਚਦੇ ਹਾਂ ਕਿ ਆਪਣੀ ਵੀਡੀਓ ਨਹੀਂ ਚੱਲ ਰਹੀ, ਪਰ ਕਿਤੇ ਨਾ ਕਿਤੇ ਆਪਣੇ ਅਕਾਊਂਟ ਦੇ ਵਿੱਚ ਪ੍ਰੋਬਲਮ ਹੁੰਦੀ ਹੈਗੀ, ਉਹਨੂੰ ਆਪਾਂ ਸੋਲਵ ਨਹੀਂ ਕਰਦੇਗੇ। ਆਪਾਂ ਸਿਰਫ ਵੀਡੀਓ ਦੇ ਉੱਤੇ ਜਿਹੜੀ ਆ ਕੰਮ ਕਰਦੇ ਰਹਿੰਦੇ ਆ, ਸ਼ੇਅਰ ਕਰਦੇ ਰਹਿੰਦੇ ਆ, ਪਰ ਸ਼ੇਅਰ ਨਾਲੋਂ ਜ਼ਿਆਦਾ ਜ਼ਰੂਰੀ ਹੁੰਦਾਗਾ ਆਪਣੇ ਅਕਾਊਂਟ ਨੂੰ ਚੈੱਕ ਕਰਨਾ। ਹੁਣ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਕੀ ਆ? ਜਦੋਂ ਵੀ ਕੋਈ ਵੀਡੀਓ ਅਪਲੋਡ ਕਰਦੇ ਆ, ਆਪਾਂ ਨੂੰ ਵਿਊ ਨਹੀਂ ਆਉਂਦੇ। ਤਾਂ ਹੁਣ ਉਹਦਾ ਹੱਲ ਦੱਸਦੇ ਆ। ਪਹਿਲਾਂ ਤਾਂ ਆਪਾਂ ਦੱਸਦੇ ਆ ਪ੍ਰੋਬਲਮ ਕੀ ਆ, ਕਿਉਂ ਨਹੀਂ ਵਿਊ ਆਉਂਦੇ, ਕੀ ਚੈੱਕ ਕਰਨਾ ਆਪਣੇ ਫੇਸਬੁੱਕ ਅਕਾਊਂਟ ਦੇ ਵਿੱਚ। ਤਾਂ ਹੁਣ ਸਭ ਤੋਂ ਪਹਿਲਾਂ ਆਪਾਂ ਜਾਣਾ ਆਪਣੀ ਫੇਸਬੁੱਕ ਦੇ ਵਿੱਚ, ਜਿਹੜਾ ਪੇਜ ਬਣਿਆ ਹੋਇਆ ਤੁਸੀਂ ਉਹ ਖੋਲ੍ਹ ਲੈਣਾ ਆਪਣਾ Facebook page. ਇਹ ਤੋਂ ਬਾਅਦ ਇਹ 'ਤੇ ਜਾਣਾਗਾ ਥ੍ਰੀ ਡਾਟ ਦੇ ਉੱਤੇ, ਤਾਂ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਉੱਤੇ ਓਕੇ ਕਰ ਦੇਣਾ। ਸਭ ਤੋਂ ਨੀਚੇ ਆਉਣਾ, ਦੇਖੋ ਮੇਰੇ ਅਕਾਊਂਟ ਦੇ ਉੱਤੇ ਮਤਲਬ ਰੀਚ ਵਗੈਰਾ ਵੀ ਸਹੀ ਆ। ਤਾਂ ਇਹ ਤੋਂ ਬਾਅਦ ਜਾਣਾ ਆਪਾਂ ਨੀਚੇ ਪੇਜ ਰੈਕਮੈਂਡੇਸ਼ਨ ਦੇ ਵਿੱਚ, ਤਾਂ ਆਹ ਵਾਈਟ ਕਲਰ ਦਾ ਆਈਕਨ ਬਣਿਆ ਹੋਇਆ ਪੇਜ ਰੈਕਮੈਂਡੇਸ਼ਨ। ਦੇਖੋ ਇੱਥੇ ਨਾਟ ਰੈਕਮੈਂਡੇਬਲ, ਯਾਨੀ ਕਿ ਇਹ ਪੇਜ ਰੈਕਮੈਂਡ ਨਹੀਂ ਕਰ ਰਹੀ ਫੇਸਬੁੱਕ। ਜਿੰਨੀਆਂ ਮਰਜ਼ੀ ਚੰਗੀਆਂ ਵੀਡੀਓ ਪਾ ਲਈਏ, ਪਰ ਫੇਸਬੁੱਕ ਨੇ ਅੱਗੇ ਨਹੀਂ ਲੈ ਕੇ ਜਾਣੀਆਂ। ਤਾਂ ਹੁਣ ਇੱਕ ਨੀਚੇ ਦਿੱਤਾ ਹੋਇਆ ਪੇਜ ਸਟੇਟਸ, ਇਹ ਵੀ ਚੈੱਕ ਕਰ ਲਿਓ। ਤਾਂ ਇੱਥੇ ਦੇਖੋ ਪੇਜ ਐਟ ਰਿਸਕ, ਤੁਹਾਡੇ ਗਰੋਥ ਐਟ ਰਿਸਕ ਵੀ ਹੋ ਸਕਦੀ ਹੈ, ਇੱਥੇ ਰੈੱਡ ਕਲਰ ਦੀ ਆ, ਤੁਹਾਡੇ ਯੈਲੋ ਵੀ ਹੋ ਸਕਦੀ ਆ। ਤਾਂ ਇਹਦਾ ਮਤਲਬ ਇਸ ਪੇਜ ਦੇ ਉੱਤੇ ਕੋਈ ਪ੍ਰੋਬਲਮ ਆ, ਕੋਈ ਗਲਤੀ ਹੋਈ ਆ, ਕੋਈ ਪਾਲਿਸੀ ਦੇ ਵਿਰੁੱਧ ਆਪਾਂ ਗਏ ਹੋਏ ਆ, ਤਾਂ ਕਰਕੇ ਆਪਣੇ ਪੇਜ ਦੇ ਉੱਤੇ ਰਿਸਟ੍ਰਿਕਸ਼ਨ ਲੱਗੀ ਹੋਈ ਆ। ਤਾਂ ਇੱਥੇ ਦੇਖੋ ਹੁਣ ਜੇ ਆਪਾਂ ਮੋਨੋਟਾਈਜੇਸ਼ਨ ਵੀ ਦੇਖਾਂਗੇ ਤਾਂ ਆਪਣਾ ਮੋਨੋਟਾਈਜ਼ ਨਹੀਂ ਹੋਣਾ। ਇੱਥੇ ਦੇਖੋ ਮੋਨੋਟਾਈਜ਼ ਇੰਪੈਕਟ ਇੱਥੇ ਸ਼ੋਅ ਕਰ ਦੂਗਾ ਤੇ ਨਾਲ ਦੀ ਨਾਲ ਇੱਥੇ ਦੱਸ ਦੂਗਾ ਕਿ ਤੁਸੀਂ ਕੋਈ ਵੀ ਚੀਜ਼ ਮੋਨੋਟਾਈਜ਼ ਨਹੀਂ ਕਰ ਸਕਦੇ। ਤਾਂ ਹੁਣ ਇਹਦੇ ਤੇ ਹੋਇਆ ਕੀ ਆ, ਯਾਨੀ ਕਿ ਕਿੱਡੀ ਮਰਜ਼ੀ ਤਕੜੀ ਤੁਸੀਂ ਵੀਡੀਓ ਪਾ ਲਿਓ, ਕਿੰਨੀ ਮਰਜ਼ੀ ਚੰਗੀ ਵੀਡੀਓ ਬਣਾ ਲਿਓ, ਤੁਹਾਡੀ ਫੇਸਬੁੱਕ ਨੇ ਰੈਕਮੈਂਡ ਨਹੀਂ ਕਰਨੀ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸੈੱਟ ਕਰਨਾ ਪੈਣਾ, ਪੇਜ ਰੈਕਮੈਂਡੇਸ਼ਨ ਸਹੀ ਕਰਨੀ ਪੈਣੀ ਆ, ਜਿਹੜੀ ਕੋਈ ਸਟ੍ਰਾਈਕ ਆਈ ਆ ਉਹਦੇ ਅਗੇਂਸਟ ਆਪਾਂ ਨੂੰ ਰਿਕੁਐਸਟ ਰਿਵਿਊ ਕਰਨਾ ਪੈਣਾ, ਨਾਲ ਦੀ ਨਾਲ ਉਹਦੀ ਰਿਪੋਰਟ ਵੀ ਕਰਨੀ ਪੈਣੀ ਹੈ। ਜੇਕਰ ਆਪਾਂ ਗਲਤੀ ਕੀਤੀ ਹੈ, ਯਾਨੀ ਕਿ ਕੋਈ ਅਜਿਹੀ ਗਲਤੀ ਜਿਹੜੀ ਫੇਸਬੁੱਕ ਦੀ ਪਾਲਿਸੀ ਦੇ ਵਿਰੁੱਧ ਹੈਗੀ ਆ, ਤਾਂ ਉਹ ਆਪਾਂ ਨੂੰ ਜਿਹੜੀ ਆ ਪੈਨਲਟੀ ਦੇ ਤੌਰ ਤੇ ਸਟ੍ਰਾਈਕ ਲਾਉਣਗੇ।
ਜੇਕਰ ਗਲਤੀ ਨਹੀਂ ਕੀਤੀ, ਫੇਸਬੁੱਕ ਤੋਂ ਕੋਈ ਨਾ ਕੋਈ ਮਿਸਟੇਕ ਹੋਈ, ਆਪਾਂ ਨੂੰ ਸਟ੍ਰਾਈਕ ਮਿਲ ਗਈ, ਆਪਾਂ ਨੂੰ ਜਿਹੜਾ ਰੈਕਮੈਂਡੇਸ਼ਨ ਬੰਦ ਕਰਤੀ, ਤਾਂ ਇਹਦਾ ਸੌ ਪਰਸੈਂਟ ਹੱਲ ਹੋ ਜਾਂਦਾ। ਪਰ ਜੇਕਰ ਤੁਸੀਂ ਕੋਈ ਗਲਤੀ ਕੀਤੀ ਆ, ਕੋਈ ਗਾਲਾਂ ਵਾਲੀ ਵੀਡੀਓ, ਕੋਈ ਐਕਸੀਡੈਂਟ ਵਾਲੀ ਜਾਂ ਫਿਰ ਕੋਈ ਇਹੋ ਜਿਹੀ ਜਿਹੜੀ ਪਾਲਿਸੀ ਦੇ ਵਿਰੁੱਧ ਵੀਡੀਓ ਜਾ ਰਹੀ ਹੋਵੇ, ਉਹ ਵੀਡੀਓ ਪਾਈ ਆ, ਤਾਂ ਤੁਹਾਡਾ ਹੱਲ ਨਹੀਂ ਹੋਣਾ। ਤੁਹਾਨੂੰ ਬਾਰਾਂ ਮਹੀਨੇ ਵੇਟ ਕਰਨੀ ਹੀ ਪੈਣੀ ਆ। ਬਾਰਾਂ ਮਹੀਨੇ ਬਾਅਦ ਤੁਹਾਡੇ ਪੇਜ ਦੀ ਕੁਆਲਿਟੀ ਗ੍ਰੀਨ ਹੋਣੀ ਆ, ਇਦੋਂ ਬਾਅਦ ਜਾ ਕੇ ਜਿਹੜੀ ਇਹ ਸਟ੍ਰਾਈਕ ਐਕਸਪਾਇਰ ਹੋਣੀ ਆ ਤੇ ਫਿਰ ਜਾ ਕੇ ਤੁਹਾਡਾ ਪੇਜ ਮੋਨੋਟਾਈਜ਼ ਹੋਣਾ। ਬਹੁਤ ਸਾਰੇ ਪੇਜਾਂ ਦੇ ਉੱਤੇ ਇਹ ਪ੍ਰੋਬਲਮ ਆਈ ਹੋਈ ਆ, ਤਾਂ ਕਰਕੇ ਵਿਊ ਨਹੀਂ ਆ ਰਹੇ। ਤਾਂ ਬਹੁਤ ਸਾਰੇ ਕਹਿੰਦੇ ਆ ਕਿ ਅਸੀਂ ਵੀਡੀਓ ਬਹੁਤ ਪਾਉਂਦੇ ਆ, ਵਿਊ ਨਹੀਂ ਆਉਂਦੇ। ਤਾਂ ਸਭ ਤੋਂ ਮੇਨ ਕਾਰਨ ਤੁਹਾਨੂੰ ਦੱਸਤਾ। ਜੇਕਰ ਮਿਸਟੇਕ ਦੇ ਨਾਲ ਫੇਸਬੁੱਕ ਤੋਂ ਇਹ ਚੀਜ਼ ਹੋਈ ਆ ਤਾਂ ਤੁਹਾਡਾ ਸੌ ਪਰਸੈਂਟ ਹੱਲ ਮੈਂ ਕਰਵਾ ਦੂੰਗਾ, ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋਗੇ। ਜੇਕਰ ਤੁਹਾਡੀ ਇਹ ਪ੍ਰੋਬਲਮ ਤਾਂ ਆਈ ਆ, ਜੇਕਰ ਤੁਸੀਂ ਕੋਈ ਗਲਤੀ ਕੀਤੀ ਆ, ਤਾਂ ਇਹਦਾ ਹੱਲ ਇੱਕੋ ਆ ਕਿ ਤੁਹਾਨੂੰ ਵੇਟ ਕਰਨੀ ਪੈਣੀ ਆ ਬਾਰਾਂ ਮਹੀਨੇ। ਇਹ ਤੋਂ ਬਾਅਦ ਪੇਜ ਦੀ ਕੁਆਲਿਟੀ ਸਹੀ ਹੋਣੀ ਆ, ਫੇਰ ਜਾ ਕੇ ਤੁਸੀਂ ਵੀਡੀਓਜ਼ ਵਗੈਰਾ ਅਪਲੋਡ ਕਰ ਸਕਦੇ ਹੋ। ਇਹਦਾ ਸੈਕੰਡ ਜਿਹੜਾ ਆਪਸ਼ਨ ਹੈਗਾ ਕਿ ਤੁਸੀਂ ਨਵਾਂ ਪੇਜ ਬਣਾ ਕੇ ਤੁਸੀਂ ਆਪਦੀ ਕੋਈ ਵੀ ਵੀਡੀਓ ਵਗੈਰਾ ਅਪਲੋਡ ਕਰਦੇ ਹੋ, ਉਹਦੇ ਤੇ ਅਪਲੋਡ ਕਰਨੀ ਸ਼ੁਰੂ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਪ੍ਰੋਬਲਮ ਹੈਗੀ ਆ, ਤੁਸੀਂ ਸੋਲਵ ਕਰਨੀ ਚਾਹੁੰਦੇ ਹੋ, ਤਾਂ ਮੈਨੂੰ ਡਾਇਰੈਕਟ ਡੀਐਮ ਕਰ ਸਕਦੇ ਹੋ, ਮੇਰਾ ਨੰਬਰ ਅਬਾਊਟ ਦੇ ਵਿੱਚ ਦਿੱਤਾ ਹੋਇਆਗਾ। ਤਾਂ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ।